ਅੱਜ ਦਾ ਸਾਡਾ ਸੰਦੇਸ਼ ਹੈ ਮਹਿਮਾ ਲਈ ਬੁਲਾਏ ਗਏ। ਅਸੀਂ ਇਸ ਸਮੇਂ ਮਨ ਦੀ ਸ਼ਾਂਤੀ ਦੇ ਇੱਕ ਵੱਡੇ ਹਿੱਸੇ ਦੇ ਵਜੋਂ ਇੱਕ ਅਨੰਤ ਦ੍ਰਿਸ਼ਟੀਕੋਣ ਵਿਕਸਿਤ ਕਰਨ ਦੇ ਬਾਰੇ ਗੱਲ ਕਰ ਰਹੇ ਹਾਂ। ਮਨ ਦੀ ਸ਼ਾਂਤੀ ਉਹ ਸਭ ਤੋਂ ਵੱਡੀਆਂ ਅਸ਼ੀਸ਼ਾਂ ਵਿੱਚੋਂ ਇੱਕ ਹੈ ਜੋ ਪਰਮੇਸ਼ਵਰ ਆਪਣੇ ਲੋਕਾਂ ਨੂੰ ਦਿੰਦਾ ਹੈ, ਜਿਵੇਂ ਅਸੀਂ ਪੜ੍ਹਦੇ ਹਾਂ ਯਸ਼ਾਇਆ ਅਧਿਆਇ 26 ਆਇਤ 3। ਪਰ ਸ਼ਾਂਤੀ ਆਪਣੇ ਆਪ ਸਾਡੇ ਜੀਵਨ ਵਿੱਚ ਨਹੀਂ ਆਉਂਦੀ। ਮਨ ਦੀ ਸ਼ਾਂਤੀ ਦਾ ਅਨੁਭਵ ਕਰਨ ਲਈ ਤੁਹਾਡੇ ਕੋਲ ਇੱਕ ਅਨੰਤ ਦ੍ਰਿਸ਼ਟੀਕੋਣ ਹੋਣਾ ਲਾਜ਼ਮੀ ਹੈ। ਤੁਹਾਡਾ ਦ੍ਰਿਸ਼ਟੀਕੋਣ ਦਾ ਮਤਲਬ ਤੁਸੀਂ ਦੁਨੀਆ ਨੂੰ ਕਿਵੇਂ ਦੇਖਦੇ ਹੋ, ਤੁਹਾਡੀ ਹਕੀਕਤ ਦੀ ਸਮਝ ਕੀ ਹੈ। ਜਦੋਂ ਤੁਹਾਡੇ ਕੋਲ ਇੱਕ ਅਨੰਤ ਦ੍ਰਿਸ਼ਟੀਕੋਣ ਹੁੰਦਾ ਹੈ, ਤਾਂ ਤੁਸੀਂ ਇਸ ਜਾਗਰੂਕਤਾ ਵਿੱਚ ਰਹਿੰਦੇ ਹੋ ਕਿ ਜੀਵਨ ਸਿਰਫ ਇਸ ਮੌਜੂਦਾ ਜੀਵਨ ਤੱਕ ਸੀਮਤ ਨਹੀਂ ਹੈ। ਇਸ ਜੀਵਨ ਤੋਂ ਅੱਗੇ ਵੀ ਇੱਕ ਜੀਵਨ ਹੈ ਅਤੇ ਉਹ ਜੀਵਨ ਹੋਰ ਮਹਾਨ, ਹੋਰ ਹਕੀਕਤੀ ਅਤੇ ਹੋਰ ਚੰਗਾ ਹੈ। ਇੱਕ ਅਨੰਤ ਦ੍ਰਿਸ਼ਟੀਕੋਣ ਇਹ ਪਛਾਣਦਾ ਹੈ ਕਿ ਸਾਰਾ ਦਰਦ, ਦੁੱਖ ਅਤੇ ਹਾਨੀ ਅਸਥਾਈ ਹੈ ਅਤੇ ਆਉਣ ਵਾਲੇ ਜੀਵਨ ਵਿੱਚ ਮੁੜ ਮਿਲਾਪ ਹੋਵੇਗਾ, ਮੁੜ ਸਥਾਪਨਾ ਹੋਵੇਗੀ ਅਤੇ ਸਾਨੂੰ ਉਹ ਜ਼ਰੂਰ ਮਿਲੇਗਾ ਜੋ ਇਸ ਜੀਵਨ ਦੀਆਂ ਮੁਸ਼ਕਲਾਂ ਤੋਂ ਬੇਹੱਦ ਵੱਧ ਹੋਵੇਗਾ। ਇੱਕ ਅਨੰਤ ਦ੍ਰਿਸ਼ਟੀਕੋਣ ਤੁਹਾਨੂੰ ਭਵਿੱਖ ਲਈ ਆਸ ਦਿੰਦਾ ਹੈ, ਯਾਨੀ ਆਉਣ ਵਾਲੀ ਭਲਾਈ ਦੀ ਯਕੀਨੀ ਉਮੀਦ। ਅਤੇ ਇਹ ਤੁਹਾਨੂੰ ਮੌਜੂਦਾ ਸਮੇਂ ਵਿੱਚ ਮਨ ਦੀ ਸ਼ਾਂਤੀ ਦਿੰਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਅੱਗੇ ਆਉਣ ਵਾਲਾ ਹੈ, ਉਸ ਦੇ ਆਧਾਰ ਤੇ ਸਭ ਕੁਝ ਅੰਤ ਵਿੱਚ ਠੀਕ ਹੋ ਜਾਵੇਗਾ। ਭਾਵੇਂ ਇਸ ਜੀਵਨ ਵਿੱਚ ਨਾ ਹੋਵੇ, ਪਰ ਅਗਲੇ ਜੀਵਨ ਵਿੱਚ ਠੀਕ ਜ਼ਰੂਰ ਹੋਵੇਗਾ। ਇੱਕ ਅਨੰਤ ਦ੍ਰਿਸ਼ਟੀਕੋਣ ਵਿਕਸਿਤ ਕਰਨ ਦੀ ਕੁੰਜੀ ਇਹ ਸਮਝ ਹੈ ਕਿ ਅਸੀਂ ਪਰਮੇਸ਼ਵਰ ਦੀ ਇੱਕ ਦਿਵਯ ਯੋਜਨਾ ਦਾ ਹਿੱਸਾ ਹਾਂ। ਇਹ ਯੋਜਨਾ ਦੁਨੀਆ ਦੀ ਸ੍ਰਿਸ਼ਟੀ ਤੋਂ ਪਹਿਲਾਂ ਸ਼ੁਰੂ ਹੋਈ ਸੀ ਅਤੇ ਇਸ ਜੀਵਨ ਤੋਂ ਬਾਅਦ ਵਾਲੇ ਜੀਵਨ ਵਿੱਚ ਪੂਰੀ ਹੋਵੇਗੀ। ਇਹ ਯੋਜਨਾ ਹੈ ਪਰਮੇਸ਼ਵਰ ਦੀ ਇਹ ਇੱਛਾ ਕਿ ਉਹ ਆਪਣਾ ਇੱਕ ਪਰਿਵਾਰ ਬਣਾਵੇ ਜਿਸ ਨਾਲ ਉਹ ਸਦਾ ਸਰਵਦਾ ਪ੍ਰੇਮਮਈ ਸੰਬੰਧ ਵਿੱਚ ਰਹਿ ਸਕੇ। ਸਰਵਸ਼ਕਤੀਮਾਨ ਪਰਮੇਸ਼ਵਰ ਨੇ ਮਨੁੱਖ ਨੂੰ ਇਸ ਲਈ ਬਣਾਇਆ ਤਾਂ ਜੋ ਉਹ ਉਸ ਤੇ ਵਿਸ਼ਵਾਸ ਦੇ ਰਾਹੀਂ ਉਸ ਦੇ ਪੁੱਤਰ ਅਤੇ ਧੀਆਂ ਬਣ ਸਕਣ, ਅਤੇ ਉਸ ਨੇ ਇਸ ਦੁਨੀਆ ਨੂੰ ਆਪਣੇ ਆਪ ਲਈ ਅਤੇ ਆਪਣੇ ਪਰਿਵਾਰ ਲਈ ਇੱਕ ਘਰ ਵਜੋਂ ਰਚਿਆ ਸੀ, ਜਿਸ ਤਰ੍ਹਾਂ ਅਸੀਂ ਅਫੀਸੀਓ ਅਧਿਆਇ 1 ਆਇਤ 4 ਅਤੇ 5 ਵਿੱਚ ਪੜ੍ਹਦੇ ਹਾਂ। ਯਸ਼ਾਇਆ ਅਧਿਆਇ 45 ਆਇਤ 18 ਵਿੱਚ ਵੀ ਅਸੀਂ ਪੜ੍ਹਦੇ ਹਾਂ। ਪਰ ਪਰਿਵਾਰ ਅਤੇ ਪਰਿਵਾਰ ਦਾ ਘਰ ਦੋਵੇਂ ਹੀ ਪਾਪ ਦੇ ਕਾਰਨ ਤਬਾਹ ਹੋ ਗਏ ਜਦੋਂ ਪਹਿਲੇ ਮਨੁੱਖ ਆਦਮ ਨੇ ਪਾਪ ਕੀਤਾ ਅਤੇ ਉਸ ਪਾਪ ਨੇ ਪੂਰੀ ਸ੍ਰਿਸ਼ਟੀ ਵਿੱਚ ਭ੍ਰਸ਼ਟਤਾ ਅਤੇ ਮੌਤ ਦਾ ਸ਼ਰਾਪ ਲੈ ਆਂਦਾ, ਜਿਸ ਤਰ੍ਹਾਂ ਅਸੀਂ ਉਤਪਤੀ ਅਧਿਆਇ 2 ਆਇਤ 17, ਅਧਿਆਇ 3 ਆਇਤ 17 ਅਤੇ 19 ਵਿੱਚ ਪੜ੍ਹ ਸਕਦੇ ਹਾਂ।
ਰੋਮੀਓ ਅਧਿਆਇ 5 ਆਇਤ 12 ਕਹਿੰਦਾ ਹੈ, ਜਦੋਂ ਆਦਮ ਨੇ ਪਾਪ ਕੀਤਾ ਤਾਂ ਪਾਪ ਪੂਰੀ ਮਨੁੱਖਤਾ ਵਿੱਚ ਦਾਖਲ ਹੋ ਗਿਆ। ਉਸ ਦੇ ਪਾਪ ਨੇ ਮੌਤ ਨੂੰ ਸੰਸਾਰ ਵਿੱਚ ਫੈਲਾ ਦਿੱਤਾ ਅਤੇ ਇਸ ਤਰ੍ਹਾਂ ਹਰ ਜਿਉਂਦਾ ਪ੍ਰਾਣੀ ਬੁੱਢਾ ਹੋਣ ਅਤੇ ਮਰਨ ਲੱਗਾ, ਕਿਉਂਕਿ ਸਭ ਨੇ ਪਾਪ ਕੀਤਾ। ਆਦਮ ਦੇ ਪਾਪ ਦੇ ਕਾਰਨ ਸਾਰੇ ਮਨੁੱਖ ਸਵਰਗੀ ਪ੍ਰਵਿਰਤੀ, ਸਵਾਰਥੀ ਪ੍ਰਵਿਰਤੀ ਨਾਲ ਜਨਮ ਲੈਂਦੇ ਹਨ ਅਤੇ ਸਾਰੇ ਲੋਕ ਪਾਪ ਦੇ ਰਾਹੀਂ ਪਰਮੇਸ਼ਵਰ ਤੋਂ ਆਜ਼ਾਦ ਹੋਣ ਦਾ ਚੋਣ ਕਰਦੇ ਹਨ, ਜਿਸ ਨਾਲ ਉਹ ਪਰਮੇਸ਼ਰ ਦੇ ਪਰਿਵਾਰ ਦੇ ਯੋਗ ਨਹੀਂ ਰਹਿੰਦੇ, ਜਿਸ ਤਰ੍ਹਾਂ ਅਸੀਂ ਰੋਮੀਓ ਅਧਿਆਇ 3 ਆਇਤ 23 ਵਿੱਚ ਪੜ੍ਹਦੇ ਹਾਂ। ਆਦਮ ਦੇ ਪਾਪ ਦੇ ਤੁਰੰਤ ਬਾਅਦ ਪਰਮੇਸ਼ਰ ਨੇ ਪ੍ਰਗਟ ਕਰਨਾ ਸ਼ੁਰੂ ਕੀਤਾ ਕਿ ਉਹ ਇਸ ਹਾਨੀ ਨੂੰ ਕਿਵੇਂ ਦੂਰ ਕਰੇਗਾ ਅਤੇ ਆਪਣੇ ਪਰਿਵਾਰ ਅਤੇ ਆਪਣੇ ਘਰ ਨੂੰ ਮੁੜ ਕਿਵੇਂ ਲਿਆਏਗਾ, ਯੀਸ਼ੂ ਦੇ ਰਾਹੀਂ, ਜੋ ਇਸਤਰੀ ਦਾ ਵੰਸ਼ ਕਹਿਲਾਉਂਦਾ ਹੈ, ਜਿਵੇਂ ਅਸੀਂ ਉਤਪਤੀ ਅਧਿਆਇ 3 ਆਇਤ 15 ਵਿੱਚ ਵੀ ਪੜ੍ਹਦੇ ਹਾਂ। ਇਸ ਯੋਜਨਾ ਨੂੰ ਉੱਧਾਰ ਜਾਂ ਮੁਕਤੀ ਕਿਹਾ ਜਾਂਦਾ ਹੈ। ਯੀਸ਼ੂ ਪਹਿਲੀ ਵਾਰ ਧਰਤੀ ਤੇ ਇਸ ਲਈ ਆਏ ਕਿ ਉਹ ਆਪਣੇ ਸਲੀਬ ਦੇ ਬਲੀਦਾਨ ਦੇ ਰਾਹੀਂ ਪਾਪ ਦਾ ਦਾਮ ਅਦਾ ਕਰਨ ਅਤੇ ਪਾਪੀ ਮਨੁੱਖਾਂ ਲਈ ਪਰਮੇਸ਼ਰ ਦੇ ਪਰਿਵਾਰ ਵਿੱਚ ਵਾਪਸੀ ਦਾ ਰਾਹ ਖੋਲ੍ਹਣ, ਜਿਸ ਤਰ੍ਹਾਂ ਅਸੀਂ ਪਹਿਲਾ ਪਤਰਸ ਅਧਿਆਇ 3 ਆਇਤ 18 ਵਿੱਚ ਪੜ੍ਹਦੇ ਹਾਂ। ਯੀਸ਼ੂ ਮੁੜ ਆਉਣਗੇ ਧਰਤੀ ਨੂੰ ਹਰ ਪਾਪ, ਭ੍ਰਸ਼ਟਤਾ ਅਤੇ ਮੌਤ ਤੋਂ ਸ਼ੁੱਧ ਕਰਨ ਦੇ ਲਈ ਅਤੇ ਇਸ ਨੂੰ ਫਿਰ ਇੱਕ ਸਦਾ ਦੇ ਘਰ ਵਿੱਚ ਬਦਲਣ ਲਈ, ਜਿਸ ਨੂੰ ਬਾਈਬਲ ਨਵਾਂ ਆਸਮਾਨ ਅਤੇ ਨਵੀਂ ਧਰਤੀ ਕਹਿੰਦੀ ਹੈ। ਪਰਮੇਸ਼ਵਰ ਦਾ ਪੂਰਾ ਪਰਿਵਾਰ ਜੀ ਉੱਠਣ ਦੇ ਰਾਹੀਂ ਆਪਣੇ ਸਰੀਰਾਂ ਨਾਲ ਮੁੜ ਜੋੜਿਆ ਜਾਵੇਗਾ ਅਤੇ ਪਰਮੇਸ਼ਵਰ ਅਤੇ ਉਸ ਦੇ ਛੁਡਾਏ ਹੋਏ ਪੁੱਤਰ ਅਤੇ ਧੀਆਂ ਧਰਤੀ ਤੇ ਸਦਾ ਸਰਵਦਾ ਲਈ ਨਿਵਾਸ ਕਰਨਗੇ। ਆਸਮਾਨ ਧਰਤੀ ਉੱਤੇ ਹੋਵੇਗਾ, ਸਵਰਗ ਧਰਤੀ ਉੱਤੇ ਹੋਵੇਗਾ, ਜਿਸ ਤਰ੍ਹਾਂ ਅਸੀਂ ਪ੍ਰਕਾਸ਼ਿਤ ਵਾਕਿਆ ਅਧਿਆਇ 21 ਅਤੇ 22 ਵਿੱਚ ਅਸੀਂ ਪੜ੍ਹਦੇ ਹਾਂ। ਅਸੀਂ ਪਿਛਲੇ ਲੰਬੇ ਸਮੇਂ ਤੋਂ ਪੌਲੁਸ ਦੀ ਉਸ ਗੱਲ ਤੇ ਧਿਆਨ ਕੇਂਦਰਿਤ ਕਰ ਰਹੇ ਹਾਂ ਜਿਸ ਵਿੱਚ ਉਸਨੇ ਯੀਸ਼ੂ ਮਸੀਹ ਦੇ ਸੁਸਮਾਚਾਰ ਦਾ ਪ੍ਰਚਾਰ ਕਰਦਿਆਂ ਸਹਿਤ ਕੀਤੀਆਂ ਅਨੇਕਾਂ ਮੁਸ਼ਕਲਾਂ ਬਾਰੇ ਆਪਣਾ ਦ੍ਰਿਸ਼ਟੀਕੋਣ ਬਿਆਨ ਕੀਤਾ। ਪੌਲੁਸ ਕੋਲ ਇੱਕ ਅਨੰਤ ਦ੍ਰਿਸ਼ਟੀਕੋਣ ਸੀ। ਪੌਲੁਸ ਨੇ ਦੂਸਰਾ ਕੁਰਿੰਥੀਆਂ ਅਧਿਆਇ 4 ਆਇਤ 17 ਅਤੇ 18 ਵਿੱਚ ਲਿਖਿਆ, ਸਾਡੇ ਮੌਜੂਦਾ ਦੁੱਖ ਬਹੁਤ ਛੋਟੇ ਹਨ ਅਤੇ ਬਹੁਤ ਲੰਬੇ ਸਮੇਂ ਤੱਕ ਨਹੀਂ ਰਹਿਣਗੇ, ਪਰ ਉਹ ਸਾਡੇ ਲਈ ਇੱਕ ਬਹੁਤ ਹੀ ਮਹਾਨ ਅਤੇ ਸਦਾ ਰਹਿਣ ਵਾਲੀ ਮਹਿਮਾ ਪੈਦਾ ਕਰਦੇ ਹਨ। ਇਸ ਲਈ ਅਸੀਂ ਉਹਨਾਂ ਗੱਲਾਂ ਵੱਲ ਨਹੀਂ ਤੱਕਦੇ ਜੋ ਹੁਣ ਦਿਸਦੀਆਂ ਹਨ, ਪਰ ਉਹਨਾਂ ਵੱਲ ਤੱਕਦੇ ਹਾਂ ਜੋ ਹੁਣ ਨਹੀਂ ਦਿਸਦੀਆਂ, ਕਿਉਂਕਿ ਜੋ ਗੱਲਾਂ ਹੁਣ ਦਿਸਦੀਆਂ ਹਨ ਉਹ ਥੋੜ੍ਹੇ ਸਮੇਂ ਦੀਆਂ ਹਨ, ਪਰ ਜੋ ਖੁਸ਼ੀਆਂ ਆਉਣ ਵਾਲੀਆਂ ਹਨ ਉਹ ਸਦਾ ਲਈ ਰਹਿਣ ਵਾਲੀਆਂ ਹਨ। ਪੌਲੁਸ ਨੇ ਸਮਝ ਲਿਆ ਸੀ ਕਿ ਇਸ ਜੀਵਨ ਤੋਂ ਬਾਅਦ ਵਾਲਾ ਜੀਵਨ ਜੋ ਸਦਾ ਦਾ ਹੈ, ਉਸ ਦੀ ਤੁਲਨਾ ਵਿੱਚ ਉਸ ਦੇ ਦੁੱਖ ਅਤੇ ਸਮੱਸਿਆਵਾਂ ਬਹੁਤ ਛੋਟੀਆਂ ਅਤੇ ਪਲ ਭਰ ਦੀਆਂ ਹਨ।
ਅਤੇ ਉਹ ਇਹ ਵੀ ਜਾਣਦਾ ਸੀ ਕਿ ਇਹ ਸਭ ਉਸ ਲਈ ਮਹਾਨ ਮਹਿਮਾ ਪੈਦਾ ਕਰਦਾ ਹੈ। ਪੈਦਾ ਕਰਦਾ ਹੈ ਇਸ ਲਈ ਪੌਲੁਸ ਨੇ ਜੋ ਯੂਨਾਨੀ ਸ਼ਬਦ ਵਰਤਿਆ, ਉਸ ਦਾ ਅਰਥ ਹੈ ਪੂਰਾ ਕਰਨਾ, ਸਿੱਧ ਕਰਨਾ, ਪ੍ਰਦਾਨ ਕਰਨਾ। ਪਰ ਮਹਿਮਾ ਦਾ ਅਸਲ ਅਰਥ ਕੀ ਹੈ? ਇਹੀ ਅੱਜ ਦਾ ਵਿਸ਼ਾ ਹੈ, ਜਦੋਂ ਅਸੀਂ ਅੱਗੇ ਵਧਦੇ ਹੋਏ ਇਹ ਸਮਝਦੇ ਹਾਂ ਕਿ ਪਰਮੇਸ਼ਵਰ ਦੀ ਸਭ ਤੋਂ ਵੱਡੀ ਯੋਜਨਾ ਦੀ ਸਮਝ, ਇੱਕ ਅਨੰਤ ਦ੍ਰਿਸ਼ਟੀਕੋਣ ਸਾਨੂੰ ਇਸ ਮੁਸ਼ਕਲ ਜੀਵਨ ਦੇ ਵਿਚਕਾਰ ਵੀ ਆਸ ਅਤੇ ਮਨ ਦੀ ਸ਼ਾਂਤੀ ਕਿਵੇਂ ਦਿੰਦੇ ਹੋਏ। ਅਸੀਂ ਪੌਲੁਸ ਦੇ ਇੱਕ ਬਹੁਤ ਹੀ ਪ੍ਰਸਿੱਧ ਵਚਨ ਨਾਲ ਸ਼ੁਰੂ ਕਰਦੇ ਹਾਂ, ਜੋ ਰੋਮੀਓ ਅਧਿਆਇ 8 ਆਇਤ 28 ਤੋਂ ਅਸੀਂ ਦੇਖਦੇ ਹਾਂ। ਅਤੇ ਅਸੀਂ ਜਾਣਦੇ ਹਾਂ ਕਿ ਜੋ ਲੋਕ ਪਰਮੇਸ਼ਵਰ ਨਾਲ ਪ੍ਰੇਮ ਕਰਦੇ ਹਨ, ਜੋ ਉਸ ਦੀ ਇੱਛਾ ਅਨੁਸਾਰ ਬੁਲਾਏ ਗਏ ਹਨ, ਉਹਨਾਂ ਲਈ ਪਰਮੇਸ਼ਵਰ ਸਭ ਗੱਲਾਂ ਨੂੰ ਮਿਲਾ ਕੇ ਭਲਾਈ ਪੈਦਾ ਕਰਦਾ ਹੈ। ਦੇਖੋ, ਪਰਮੇਸ਼ਵਰ ਲੋਕਾਂ ਨੂੰ ਆਪਣੀ ਯੋਜਨਾ ਅਨੁਸਾਰ ਬੁਲਾਉਂਦਾ ਹੈ। ਉਦੇਸ਼, ਯੋਜਨਾ ਦਾ ਅਰਥ ਹੈ ਇੱਕ ਇਰਾਦਾ, ਇੱਕ ਲਕਸ਼ ਜਾਂ ਉਹ ਅੰਤ ਜੋ ਪਰਮੇਸ਼ਵਰ ਪੂਰਾ ਕਰਨਾ ਚਾਹੁੰਦਾ ਹੈ। ਪਰਮੇਸ਼ਵਰ ਉਹਨਾਂ ਲਈ ਸਭ ਗੱਲਾਂ ਨੂੰ ਮਿਲਾ ਕੇ ਭਲਾਈ ਪੈਦਾ ਕਰਦਾ ਹੈ ਜਿਨ੍ਹਾਂ ਨੂੰ ਉਹ ਆਪਣੀ ਯੋਜਨਾ ਵਿੱਚ ਬੁਲਾਉਂਦਾ ਹੈ। ਇਸੇ ਸੰਦਰਭ ਵਿੱਚ ਅਗਲੀ ਆਇਤ ਵਿੱਚ ਪੌਲੁਸ ਸਾਡੇ ਲਈ ਪਰਮੇਸ਼ਵਰ ਦੀ ਯੋਜਨਾ ਜਾਂ ਉਦੇਸ਼ ਦੱਸਦਾ ਹੈ, ਜਿਸ ਨੂੰ ਅਸੀਂ ਰੋਮੀਓ ਅਧਿਆਇ 8 ਆਇਤ 29 ਵਿੱਚ ਪੜ੍ਹਦੇ ਹਾਂ, ਜਿਸ ਤਰ੍ਹਾਂ ਲਿਖਿਆ ਹੈ, ਕਿਉਂਕਿ ਜਿਨ੍ਹਾਂ ਨੂੰ ਉਸਨੇ ਪਹਿਲਾਂ ਹੀ ਜਾਣ ਲਿਆ, ਉਹਨਾਂ ਨੂੰ ਉਸਨੇ ਪਹਿਲਾਂ ਹੀ ਠਹਿਰਾਇਆ ਵੀ ਕਿ ਉਹ ਉਸ ਦੇ ਪੁੱਤਰ ਦੀ ਛਵੀ ਦੇ ਅਨੁਰੂਪ ਬਣਨ, ਤਾਂ ਜੋ ਉਹ ਬਹੁਤਿਆਂ ਭਰਾਵਾਂ ਵਿੱਚੋਂ ਪਹਿਲੌਠਾ ਠਹਿਰੇ। ਪਰਮੇਸ਼ਰ ਨੇ ਉਹਨਾਂ ਨੂੰ ਚੁਣਿਆ ਕਿ ਉਹ ਉਸ ਦੇ ਪੁੱਤਰ ਵਾਂਗ ਪਰਿਵਾਰ ਦੇ ਸਰੂਪ ਨੂੰ ਧਾਰਨ ਕਰਨ ਅਤੇ ਉਹ ਇੱਕ ਐਸੇ ਪਰਿਵਾਰ ਦਾ ਪਹਿਲੌਠਾ ਬਣੇ ਜਿਸ ਵਿੱਚ ਬਹੁਤ ਸਾਰੇ ਭਰਾ ਹੋਣ। ਪਰਮੇਸ਼ਰ ਨੇ ਸਾਨੂੰ ਸਾਡੇ ਅਸਤਿਤਵ ਵਿੱਚ ਆਉਣ ਤੋਂ ਪਹਿਲਾਂ ਹੀ ਜਾਣ ਲਿਆ ਅਤੇ ਉਸ ਨੇ ਪਹਿਲਾਂ ਹੀ ਠਹਿਰਾ ਦਿੱਤਾ, ਅਰਥਾਤ ਪਹਿਲਾਂ ਹੀ ਫੈਸਲਾ ਕਰ ਦਿੱਤਾ ਕਿ ਅਸੀਂ ਉਸ ਦੇ ਪੁੱਤਰ ਅਤੇ ਧੀਆਂ ਬਣੀਏ, ਅਜਿਹੇ ਮਨੁੱਖ ਜੋ ਯੀਸ਼ੂ ਦੇ ਅਨੁਰੂਪ ਹੋਣ। ਅਨੁਰੂਪ ਲਈ ਜੋ ਯੂਨਾਨੀ ਸ਼ਬਦ ਵਰਤਿਆ ਗਿਆ ਹੈ, ਉਸ ਦਾ ਅਰਥ ਹੈ ਇੱਕੋ ਜਿਹੇ ਰੂਪ ਵਿੱਚ ਢਲਿਆ ਹੋਇਆ, ਸਾਂਝੇ ਸਰੂਪ ਵਿੱਚ ਰਚਿਆ ਹੋਇਆ ਜਾਂ ਇੱਕੋ ਜਿਹੀ ਆਕ੍ਰਿਤੀ ਵਾਲਾ। ਪਰਮੇਸ਼ਵਰ ਐਸੇ ਪੁੱਤਰ ਅਤੇ ਧੀਆਂ ਚਾਹੁੰਦਾ ਹੈ ਜੋ ਚਰਿੱਤਰ ਅਤੇ ਵਰਤਾਅ ਵਿੱਚ ਯੀਸ਼ੂ ਵਰਗੇ ਹੋਣ। ਆਪਣੀ ਮਨੁੱਖਤਾ ਵਿੱਚ ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦਾ ਇੱਕ ਮਾਪਦੰਡ ਹਨ। ਯਾਦ ਰੱਖੋ, ਯੀਸ਼ੂ ਦੇਹਧਾਰੀ ਪਰਮੇਸ਼ਵਰ ਹਨ, ਪੂਰੀ ਤਰ੍ਹਾਂ ਮਨੁੱਖ ਬਣੇ, ਪਰ ਆਪਣੀ ਪੂਰੀ ਪਰਮੇਸ਼ਵਰਤਾ ਯੀਸ਼ੂ ਨੇ ਤਿਆਗੀ ਨਹੀਂ। ਅਸੀਂ ਵੀ ਯੀਸ਼ੂ ਨਹੀਂ ਬਣਦੇ, ਨਾ ਹੀ ਆਪਣੀ ਵਿਅਕਤੀਗਤ ਪਹਿਚਾਣ ਗੁਆਉਂਦੇ ਹਾਂ। ਅਸੀਂ ਉਹੀ ਵਿਅਕਤੀ ਬਣਦੇ ਹਾਂ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਪ੍ਰਾਰੰਭ ਵਿੱਚ ਰਚਿਆ ਸੀ, ਪਾਪ ਦੇ ਕਾਰਨ ਸ੍ਰਿਸ਼ਟੀ ਨੂੰ ਨੁਕਸਾਨ ਹੋਣ ਤੋਂ ਪਹਿਲੇ। ਹਰ ਵਿਚਾਰ, ਹਰ ਪ੍ਰੇਰਨਾ, ਹਰ ਵਚਨ ਅਤੇ ਹਰ ਕੰਮ ਵਿੱਚ ਸਵਰਗੀ ਪਿਤਾ ਦੀ ਮਹਿਮਾ ਪ੍ਰਗਟ ਕਰਨ ਦੇ ਯੋਗ।
ਅਨੁਰੂਪ ਸ਼ਬਦ ਨਵੇਂ ਨੇਮ ਵਿੱਚ ਸਿਰਫ ਦੋ ਵਾਰ ਵਰਤਿਆ ਗਿਆ ਹੈ ਅਤੇ ਦੋਵਾਂ ਵਾਰ ਪਰਮੇਸ਼ਵਰ ਦੀ ਆਪਣੀ ਪਰਿਵਾਰ ਲਈ ਯੋਜਨਾ ਨੂੰ ਦਰਸਾਉਣ ਲਈ। ਇੱਕ ਰੋਮੀਓ ਅਧਿਆਇ 8:29 ਵਿੱਚ ਅਤੇ ਦੂਸਰਾ ਫਿਲਿੱਪੀਓ ਅਧਿਆਇ 3 ਆਇਤ 21 ਵਿੱਚ। ਫਿਲਿੱਪੀਆਂ ਅਧਿਆਇ 3 ਆਇਤ 21 ਵਿੱਚ ਪੌਲੁਸ ਦੱਸਦਾ ਹੈ ਕਿ ਮਰਿਆਂ ਦੇ ਜੀ ਉੱਠਣ ਵਿੱਚ ਸਾਡੇ ਸਰੀਰਾਂ ਦਾ ਕੀ ਹੋਵੇਗਾ। ਯੀਸ਼ੂ ਸਾਡੀ ਦੀਨੀ ਦੇਹ ਨੂੰ ਐਸੀ ਬਦਲ ਦੇਣਗੇ ਕਿ ਉਹ ਉਸ ਦੀ ਮਹਿਮਾ ਵਾਲੀ ਦੇਹ ਦੇ ਅਨੁਰੂਪ ਬਣ ਜਾਵੇ। ਹੁਣ ਫਿਰ ਰੋਮੀਆਂ 8 ਵੱਲ ਮੁੜਦੇ ਹਾਂ। ਜਦੋਂ ਪੌਲੁਸ ਪਰਮੇਸ਼ਵਰ ਦਾ ਉਦੇਸ਼, ਉਸ ਦੀ ਯੋਜਨਾ ਦੱਸਦਾ ਹੈ, ਤਾਂ ਉਹ ਸਮਝਾਉਂਦਾ ਹੈ ਕਿ ਪਰਮੇਸ਼ਵਰ ਕਿਵੇਂ ਮਨੁੱਖ ਨੂੰ ਬਦਲਦਾ ਹੈ ਤਾਂ ਜੋ ਮਸੀਹ ਦੀ ਛਵੀ ਦੇ ਅਨੁਰੂਪ ਹੋਣ ਅਤੇ ਪਰਮੇਸ਼ਵਰ ਦੇ ਪਰਿਵਾਰ ਦੀ ਸਮਾਨਤਾ ਨੂੰ ਧਾਰਨ ਕਰਨ। ਰੋਮੀਓ ਅਧਿਆਇ 8 ਆਇਤ 30 ਲਿਖਿਆ ਹੋਇਆ ਹੈ, ਅਤੇ ਜਿਨ੍ਹਾਂ ਨੂੰ ਉਸਨੇ ਪਹਿਲਾਂ ਹੀ ਠਹਿਰਾਇਆ, ਉਹਨਾਂ ਨੂੰ ਉਸਨੇ ਬੁਲਾਇਆ ਵੀ, ਅਤੇ ਜਿਨ੍ਹਾਂ ਨੂੰ ਬੁਲਾਇਆ, ਉਹਨਾਂ ਨੂੰ ਧਰਮੀ ਵੀ ਠਹਿਰਾਇਆ, ਅਤੇ ਜਿਨ੍ਹਾਂ ਨੂੰ ਧਰਮੀ ਠਹਿਰਾਇਆ, ਉਹਨਾਂ ਨੂੰ ਉਸਨੇ ਮਹਿਮਾ ਵੀ ਦਿੱਤੀ। ਜਦੋਂ ਅਸੀਂ ਪਾਪ ਤੋਂ ਮਨ ਫੇਰਦੇ ਹਾਂ ਅਤੇ ਯੀਸ਼ੂ ਦੇ ਸਾਹਮਣੇ ਉੱਧਾਰਕ ਅਤੇ ਪ੍ਰਭੂ ਦੇ ਰੂਪ ਵਿੱਚ ਘੁਟਨੇ ਟੇਕਦੇ ਹਾਂ, ਤਾਂ ਯੀਸ਼ੂ ਦੇ ਬਲੀਦਾਨ ਦੇ ਆਧਾਰ ਤੇ ਸਰਵਸ਼ਕਤੀਮਾਨ ਪਰਮੇਸ਼ਰ ਸਾਨੂੰ ਧਰਮੀ ਠਹਿਰਾ ਸਕਦਾ ਹੈ, ਅਰਥਾਤ ਬੇਦੋਸ਼ ਘੋਸ਼ਿਤ ਕਰ ਸਕਦਾ ਹੈ ਅਤੇ ਸਾਨੂੰ ਆਪਣੇ ਪਰਿਵਾਰ ਵਿੱਚ ਲਿਆ ਸਕਦਾ ਹੈ। ਜਦੋਂ ਅਸੀਂ ਧਰਮੀ ਠਹਿਰਾਏ ਜਾਂਦੇ ਹਾਂ, ਅਰਥਾਤ ਯੀਸ਼ੂ ਤੇ ਵਿਸ਼ਵਾਸ ਦੇ ਰਾਹੀਂ ਪਰਮੇਸ਼ਵਰ ਦੀ ਦ੍ਰਿਸ਼ਟੀ ਵਿੱਚ ਸਹੀ ਠਹਿਰਾਏ ਜਾਂਦੇ ਹਾਂ, ਤਾਂ ਪਰਮੇਸ਼ਵਰ ਆਪਣੀ ਆਤਮਾ ਦੇ ਰਾਹੀਂ ਸਾਡੇ ਵਿੱਚ ਵਾਸ ਕਰ ਸਕਦਾ ਹੈ, ਸਾਨੂੰ ਆਪਣਾ ਅਨੰਤ ਜੀਵਨ ਦੇ ਸਕਦਾ ਹੈ ਅਤੇ ਸਾਨੂੰ ਆਪਣੇ ਪੁੱਤਰ ਅਤੇ ਧੀਆਂ ਬਣਾ ਸਕਦਾ ਹੈ, ਜਿਸ ਨੂੰ ਨਵਾਂ ਜਨਮ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 1 ਆਇਤ 12 ਵਿੱਚ ਪੜ੍ਹਦੇ ਹਾਂ, ਯੂਹੰਨਾ ਅਧਿਆਇ 3 ਆਇਤ 3 ਅਤੇ 5 ਵਿੱਚ ਪੜ੍ਹਦੇ ਹਾਂ, ਪਹਿਲਾ ਪਤਰਸ ਅਧਿਆਇ 1 ਆਇਤ 3 ਵਿੱਚ ਵੀ ਅਸੀਂ ਪੜ੍ਹ ਸਕਦੇ ਹਾਂ। ਇਹੀ ਪ੍ਰਕਿਰਿਆ ਸਾਨੂੰ ਮਹਿਮਾਵਾਨ ਬਣਾਉਣ ਦੀ ਸ਼ੁਰੂਆਤ ਹੈ, ਅਰਥਾਤ ਸਾਨੂੰ ਯੀਸ਼ੂ ਦੀ ਛਵੀ ਦੇ ਅਨੁਰੂਪ ਢਾਲਣ ਦੀ ਪ੍ਰਕਿਰਿਆ। ਮਹਿਮਤ ਹੋਣ ਦਾ ਅਰਥ ਹੈ ਪਰਮੇਸ਼ਵਰ ਦੀ ਆਤਮਾ ਦੁਆਰਾ ਜੀਵਿਤ ਕੀਤੇ ਜਾਣਾ, ਸਾਡੇ ਅਸਤਿਤਵ ਦੇ ਹਰ ਹਿੱਸੇ ਵਿੱਚ ਅਨੰਤ ਜੀਵਨ ਨਾਲ ਭਰਿਆ ਜਾਣਾ। ਮਸੀਹ ਦੀ ਛਵੀ ਦੇ ਅਨੁਸਾਰ ਮਹਿਮਤ ਹੋਣਾ ਇੱਕ ਪ੍ਰਗਤੀਸ਼ੀਲ ਪ੍ਰਕਿਰਿਆ ਹੈ, ਜਿਸ ਦੀ ਸ਼ੁਰੂਆਤ ਤਬਦੀਲੀ ਨਾਲ ਹੁੰਦੀ ਹੈ ਅਤੇ ਜਿਸ ਦੀ ਪੂਰੇ ਹੋਣ ਦੀ ਘੜੀ ਮੁਰਦਿਆਂ ਦੇ ਜੀ ਉੱਠਣ ਵਿੱਚ ਆਵੇਗੀ, ਜਿਸ ਤੇ ਅਸੀਂ ਭਵਿੱਖ ਵਿੱਚ ਹੋਰ ਸੰਦੇਸ਼ਾਂ ਵਿੱਚ ਵੀ ਗੱਲ ਕਰਾਂਗੇ। ਇਹ ਤਬਦੀਲੀ ਸਿਰਫ ਸਾਡਾ ਭਵਿੱਖ ਨਹੀਂ ਹੈ, ਇਹ ਸਾਡੀ ਟੁੱਟੀ ਹੋਈ ਮਨੁੱਖਤਾ ਦਾ ਹੱਲ ਹੈ ਅਤੇ ਇਸ ਗਿਰੀ ਹੋਈ ਦੁਨੀਆ ਦੇ ਟੁੱਟੇਪਨ ਦਾ ਵੀ ਹੱਲ। ਪਾਪ ਦੇ ਕਾਰਨ ਸਾਰੇ ਮਨੁੱਖ ਮਰੇ ਹੋਏ ਹਨ, ਯਾਨੀ ਜੀਵਨ ਦੇ ਸਰੋਤ ਪਰਮੇਸ਼ਵਰ ਤੋਂ ਕੱਟੇ ਹੋਏ ਹਨ। ਇਸ ਦੁਨੀਆ ਦੀ ਹਰ ਸਮੱਸਿਆ ਦਾ ਅਸਲੀ ਕਾਰਨ ਪਾਪ ਹੈ। ਆਦਮ ਦੇ ਪਾਪ ਤੋਂ ਸ਼ੁਰੂ ਹੋ ਕੇ ਇਹ ਸਮੱਸਿਆਵਾਂ ਮੌਤ ਦੇ ਛੋਟੇ-ਛੋਟੇ ਰੂਪ ਹਨ।
ਯਿਸੂ ਆਏ ਤਾਂ ਅਤੇ ਮਰੇ ਤਾਂ ਜੋ ਸਾਨੂੰ ਮੌਤ ਦੇ ਹਰ ਰੂਪ ਤੋਂ ਛੁਡਾ ਸਕਣ, ਜਿਸ ਤਰ੍ਹਾਂ ਅਸੀਂ ਦੂਸਰਾ ਤਿਮੋਥਿਉਸ ਅਧਿਆਇ 1 ਆਇਤ 9 ਅਤੇ 10 ਵਿੱਚ ਪੜ੍ਹਦੇ ਹਾਂ। ਲਿਖਿਆ ਹੋਇਆ ਹੈ, ਇਹ ਉਹੀ ਪਰਮੇਸ਼ਵਰ ਹੈ ਜਿਸ ਨੇ ਸਾਨੂੰ ਉਧਾਰ ਦਿੱਤਾ, ਯਾਨੀ ਸਾਨੂੰ ਮੁਕਤੀ ਦਿੱਤੀ ਅਤੇ ਸਾਨੂੰ ਪਵਿੱਤਰ ਜੀਵਨ ਜੀਣ ਲਈ ਬੁਲਾਇਆ। ਉਸ ਨੇ ਇਹ ਇਸ ਲਈ ਨਹੀਂ ਕੀਤਾ ਕਿ ਅਸੀਂ ਇਸ ਦੇ ਯੋਗ ਸਾਂ, ਪਰ ਇਸ ਲਈ ਕਿ ਇਹ ਉਸ ਦੀ ਯੋਜਨਾ ਸੀ ਜੋ ਸੰਸਾਰ ਦੀ ਸ੍ਰਿਸ਼ਟੀ ਤੋਂ ਪਹਿਲਾਂ ਬਣਾਈ ਗਈ ਸੀ, ਕਿ ਉਹ ਮਸੀਹ ਯੀਸ਼ੂ ਦੇ ਦੁਆਰਾ ਸਾਡੇ ਉੱਤੇ ਆਪਣਾ ਪ੍ਰੇਮ ਅਤੇ ਕਿਰਪਾ ਪ੍ਰਗਟ ਕਰੇ। ਅਤੇ ਹੁਣ ਇਹ ਸਭ ਕੁਝ ਸਾਡੇ ਉੱਤੇ ਸਪਸ਼ਟ ਹੋ ਗਿਆ ਹੈ, ਕਿਉਂਕਿ ਸਾਡੇ ਉਧਾਰਕ ਮਸੀਹ ਯੀਸ਼ੂ ਆ ਚੁੱਕੇ ਹਨ। ਉਹਨਾਂ ਨੇ ਮੌਤ ਦੀ ਸ਼ਕਤੀ ਨੂੰ ਤੋੜ ਦਿੱਤਾ ਅਤੇ ਸੁਸਮਾਚਾਰ ਦੁਆਰਾ ਸਾਡੇ ਲਈ ਅਨੰਤ ਜੀਵਨ ਦਾ ਰਾਹ ਪ੍ਰਗਟ ਕਰ ਦਿੱਤਾ ਹੈ। ਰੋਮੀਓ ਅਧਿਆਇ 5 ਆਇਤ 10 ਵਿੱਚ ਲਿਖਿਆ ਹੈ, ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਦੇ ਵਿਰੋਧੀ ਹੀ ਸਾਂ, ਤਦ ਸਾਨੂੰ ਉਸ ਦੇ ਪੁੱਤਰ ਦੀ ਮੌਤ ਦੇ ਦੁਆਰਾ ਪਰਮੇਸ਼ਵਰ ਨਾਲ ਮੇਲ ਹੋ ਗਿਆ। ਤਾਂ ਬਹੁਤ ਹੀ ਵੱਧ ਹੁਣ ਜਦੋਂ ਅਸੀਂ ਮੇਲ ਕਰ ਗਏ ਹਾਂ, ਅਸੀਂ ਉਸ ਦੇ ਜੀ ਉੱਠਣ ਦੇ ਦੁਆਰਾ ਬਚਾਏ ਜਾਵਾਂਗੇ, ਅਰਥਾਤ ਹਰ ਦਿਨ ਪਾਪ ਦੇ ਅਧਿਕਾਰ ਤੋਂ ਛੁਡਾਏ ਜਾਵਾਂਗੇ। ਅਫਸੀਆਂ ਅਧਿਆਇ 1 ਆਇਤ 13 ਅਤੇ 14 ਵਿੱਚ ਲਿਖਿਆ ਹੈ, ਅਤੇ ਜਦੋਂ ਤੁਸੀਂ ਮਸੀਹ ਤੇ ਵਿਸ਼ਵਾਸ ਕੀਤਾ ਤਾਂ ਉਸ ਨੇ ਤੁਹਾਨੂੰ ਆਪਣੀ ਮੋਹਰ ਨਾਲ ਚਿੰਨ੍ਹਿਤ ਕਰ ਲਿਆ, ਪਵਿੱਤਰ ਆਤਮਾ ਦੇ ਕੇ, ਜਿਸ ਦਾ ਵਾਅਦਾ ਉਸ ਨੇ ਪਹਿਲਾਂ ਕੀਤਾ ਸੀ। ਆਤਮਾ ਉਹ ਗਰੰਟੀ ਹੈ ਕਿ ਪਰਮੇਸ਼ਵਰ ਸਾਨੂੰ ਉਹ ਸਭ ਕੁਝ ਦੇਵੇਗਾ ਜਿਸ ਦਾ ਉਸ ਨੇ ਵਾਅਦਾ ਕੀਤਾ ਹੈ, ਕਿਉਂਕਿ ਉਸ ਨੇ ਸਾਨੂੰ ਆਪਣੇ ਲੋਕ ਬਣਾ ਕੇ ਖਰੀਦ ਲਿਆ ਹੈ। ਇਹ ਸਾਡੇ ਮਹਿਮਾਵਾਨ ਪਰਮੇਸ਼ਵਰ ਦੀ ਸਤੁਤੀ ਕਰਨ ਦਾ ਇੱਕ ਹੋਰ ਕਾਰਨ ਹੈ। ਇਹ ਸਾਡੇ ਮੌਜੂਦਾ ਵਿਸ਼ੇ ਦਾ ਮੁੱਖ ਬਿੰਦੂ ਤਾਂ ਨਹੀਂ ਹੈ, ਪਰ ਇਹ ਇੱਕ ਬਹੁਤ ਮਹੱਤਵਪੂਰਨ ਸੱਚ ਹੈ। ਇਹ ਜਾਣਨਾ ਕਿ ਤੁਸੀਂ ਪਰਮੇਸ਼ਵਰ ਦੀ ਅਨੰਤ ਯੋਜਨਾ ਦਾ ਹਿੱਸਾ ਹੋ ਅਤੇ ਉਹ ਵੀ ਉਸ ਦੇ ਚੋਣ ਦੇ ਕਾਰਨ, ਤੁਹਾਨੂੰ ਇਹ ਸਮਝਣ ਵਿੱਚ ਮਦਦ ਕਰਦਾ ਹੈ ਕਿ ਪਰਮੇਸ਼ਵਰ ਦੀ ਨਜ਼ਰ ਵਿੱਚ ਤੁਹਾਡੀ ਅਸਲੀ ਕੀਮਤ ਅਤੇ ਮੁੱਲ ਕੀ ਹੈ। ਮੁੱਲ ਇਸ ਗੱਲ ਨਾਲ ਤੈਅ ਹੁੰਦਾ ਹੈ ਕਿ ਕੋਈ ਕਿਸੇ ਚੀਜ਼ ਲਈ ਕਿੰਨਾ ਮੁੱਲ ਚੁਕਾਉਣ ਨੂੰ ਤਿਆਰ ਹੈ। ਪਹਿਲਾ ਪਤਰਸ ਅਧਿਆਇ 1 ਆਇਤ 18 ਅਤੇ 20 ਵਿੱਚ ਲਿਖਿਆ ਹੈ, ਪਰਮੇਸ਼ਵਰ ਨੇ ਤੁਹਾਨੂੰ ਬਚਾਉਣ ਲਈ ਇੱਕ ਮੁੱਲ ਚੁਕਾਇਆ ਅਤੇ ਉਹ ਮੁੱਲ ਸੋਨਾ ਜਾਂ ਚਾਂਦੀ ਨਹੀਂ ਸੀ। ਉਸ ਨੇ ਤੁਹਾਡੇ ਲਈ ਮਸੀਹ ਦੇ ਅਨਮੋਲ, ਪਵਿੱਤਰ ਅਤੇ ਨਿਰਦੋਸ਼ ਲਹੂ ਨਾਲ ਭੁਗਤਾਨ ਕੀਤਾ। ਪਰਮੇਸ਼ਵਰ ਨੇ ਸੰਸਾਰ ਦੀ ਉਤਪਤੀ ਤੋਂ ਪਹਿਲਾਂ ਹੀ ਮਸੀਹ ਨੂੰ ਇਸ ਉਦੇਸ਼ ਲਈ ਚੁਣ ਲਿਆ ਸੀ, ਪਰ ਇਹ ਆਖਰੀ ਦਿਨਾਂ ਵਿੱਚ ਸਾਰੇ ਸੰਸਾਰ ਦੇ ਸਾਹਮਣੇ ਪ੍ਰਗਟ ਕੀਤਾ ਗਿਆ ਅਤੇ ਇਹ ਸਭ ਕੁਝ ਤੁਹਾਡੇ ਲਈ ਕੀਤਾ ਗਿਆ। ਪੌਲੁਸ ਜਾਣਦਾ ਸੀ ਕਿ ਜੀਵਨ ਦੀਆਂ ਮੁਸ਼ਕਲਾਂ ਸਾਡੇ ਲਈ ਇੱਕ ਬਹੁਤ ਮਹਾਨ ਅਨੰਤ ਮਹਿਮਾ ਪੈਦਾ ਕਰਦੀਆਂ ਹਨ। ਦੂਸਰਾ ਕੁਰਿੰਥੀਓ ਅਧਿਆਇ 4 ਆਇਤ 17 ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ, ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਵਿਸ਼ਵਾਸ ਦੇ ਰਾਹੀਂ ਪਰਮੇਸ਼ਵਰ ਦੀ ਬੁਲਾਹਟ ਦਾ ਜਵਾਬ ਦਿੱਤਾ ਹੈ, ਜੋ ਉਸ ਦੇ ਪੁੱਤਰ ਅਤੇ ਪੁੱਤਰੀਆਂ ਬਣੇ ਹਨ, ਜੋ ਉਸ ਨਾਲ ਪ੍ਰੇਮ ਕਰਦੇ ਹਨ ਅਤੇ ਉਸ ਦੇ ਅਧੀਨ ਅਤੇ ਆਗਿਆਕਾਰੀ ਹਨ।
ਰੋਮੀਓ ਅਧਿਆਇ 8 ਆਇਤ 28। ਪਰ ਇਹ ਪ੍ਰਸ਼ਨ ਇਹ ਹੈ, ਮਹਿਮਾ ਕੀ ਹੈ? ਮਹਿਮਾ ਸ਼ਬਦ ਸਾਡੇ ਪਾਪ ਤੋਂ ਉੱਧਾਰ ਅਤੇ ਅਨੰਤ ਜੀਵਨ ਦੇ ਸੰਦਰਭ ਵਿੱਚ ਕਈ ਤਰੀਕਿਆਂ ਨਾਲ ਵਰਤਿਆ ਜਾਂਦਾ ਹੈ। ਸਧਾਰਨ ਅਰਥ ਵਿੱਚ ਇਸ ਦਾ ਮਤਲਬ ਹੈ ਸਨਮਾਨ ਦੇਣਾ, ਮਹਿਮਾਵਾਨ ਬਣਾਉਣਾ ਅਤੇ ਉਹ ਸਭ ਕੁਝ ਜੋ ਸਾਨੂੰ ਆਉਣ ਵਾਲੇ ਜੀਵਨ ਵਿੱਚ ਮਿਲੇਗਾ, ਜਦੋਂ ਅਸੀਂ ਪੂਰੀ ਤਰ੍ਹਾਂ ਮਹਿਮਤ ਮਸੀਹ ਸਦ੍ਰਿਸ਼ ਬਣੇ ਜਾਵਾਂਗੇ, ਅਰਥਾਤ ਜੀ ਉੱਠਣ ਅਤੇ ਧਰਤੀ ਤੇ ਮੁੜ ਆਉਣਾ। ਪੌਲੁਸ ਨੇ ਜੀ ਉੱਠਣ ਅਤੇ ਪੂਰੀ ਸ੍ਰਿਸ਼ਟੀ ਦੀ ਪੁਨਰ ਸਥਾਪਨਾ ਦੇ ਸੰਦਰਭ ਵਿੱਚ ਲਿਖਿਆ ਕਿ ਜਦੋਂ ਯਿਸੂ ਇਸ ਸੰਸਾਰ ਵਿੱਚ ਮੁੜ ਆਉਣਗੇ ਤਾਂ ਸਿਰਫ ਮਰੇ ਹੋਏ ਨਹੀਂ ਉਠਾਏ ਜਾਣਗੇ, ਪਰ ਪੂਰੀ ਸ੍ਰਿਸ਼ਟੀ ਨੂੰ ਵੀ ਮੌਤ ਅਤੇ ਨਾਸ ਤੋਂ ਮੁਕਤ ਕਰ ਦਿੱਤਾ ਜਾਵੇਗਾ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਰੋਮੀਓ ਅਧਿਆਇ 8 ਆਇਤ 18 ਅਤੇ 21 ਵਿੱਚ, ਅਸੀਂ ਹੁਣ ਜੋ ਕਸ਼ਟ ਸਹਿੰਦੇ ਹਾਂ ਉਹ ਉਸ ਮਹਿਮਾ ਦੇ ਮੁਕਾਬਲੇ ਕੁਝ ਵੀ ਨਹੀਂ ਹਨ ਜੋ ਪ੍ਰਭੂ ਸਾਨੂੰ ਆਉਣ ਵਾਲੇ ਸਮੇਂ ਵਿੱਚ ਦੇਵੇਗਾ। ਸਾਰੀ ਸ੍ਰਿਸ਼ਟੀ ਉਸ ਦਿਨ ਦੀ ਉਤਸੁਕਤਾ ਨਾਲ ਉਡੀਕ ਕਰ ਰਹੀ ਹੈ ਜਦੋਂ ਉਹ ਪਰਮੇਸ਼ਵਰ ਦੇ ਬੱਚਿਆਂ ਨਾਲ ਮੌਤ ਅਤੇ ਨਾਸ ਤੋਂ ਪੂਰੀ ਆਜ਼ਾਦੀ ਵਿੱਚ ਸਾਂਝੀ ਹੋਵੇਗੀ। ਅਤੇ ਹੁਣ ਜਦੋਂ ਅਸੀਂ ਉੱਧਾਰ ਪਾ ਲਿਆ ਹੈ, ਮੁਕਤੀ ਪਾ ਲਈ ਹੈ, ਇਸ ਲਈ ਆਜ਼ਾਦੀ ਦੀ ਉਤਸੁਕਤਾ ਪੂਰਵਕ ਉਡੀਕ ਕਰ ਰਹੇ ਹਾਂ। ਪੌਲੁਸ ਇਕੱਲਾ ਨਹੀਂ ਹੈ ਜੋ ਇਸ ਆਉਣ ਵਾਲੀ ਮਹਿਮਾ ਬਾਰੇ ਲਿਖਦਾ ਹੈ। ਪ੍ਰੇਰਿਤ ਪਤਰਸ ਵੀ ਇਹੀ ਸੱਚਾਈ ਘੋਸ਼ਿਤ ਕਰਦਾ ਹੈ, ਜਿਸ ਨੂੰ ਅਸੀਂ ਪਹਿਲਾ ਪਤਰਸ ਅਧਿਆਇ 1 ਆਇਤ 3 ਤੋਂ ਲੈ ਕੇ 4 ਤੱਕ ਪੜ੍ਹਦੇ ਹਾਂ। ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਪਰਮੇਸ਼ਵਰ ਅਤੇ ਪਿਤਾ ਦੀ ਸਤੁਤੀ ਹੋਵੇ, ਕਿਉਂਕਿ ਉਸ ਦੀ ਅਸੀਮ ਦਇਆ ਦੇ ਕਾਰਨ ਸਾਨੂੰ ਨਵੇਂ ਜਨਮ ਦਾ ਵਿਸ਼ੇਸ਼ ਅਧਿਕਾਰ ਮਿਲਿਆ ਹੈ। ਹੁਣ ਅਸੀਂ ਇੱਕ ਅਦਭੁਤ ਆਸ ਦੇ ਨਾਲ ਜਿਉਂਦੇ ਹਾਂ, ਕਿਉਂਕਿ ਯੀਸ਼ੂ ਮਰਿਆਂ ਹੋਇਆਂ ਵਿੱਚੋਂ ਜੀ ਉੱਠੇ ਹਨ। ਪਹਿਲਾ ਪਤਰਸ ਅਧਿਆਇ 1 ਆਇਤ 5 ਵਿੱਚ ਅਸੀਂ ਪੜ੍ਹਦੇ ਹਾਂ, ਕਿਉਂਕਿ ਪਰਮੇਸ਼ਵਰ ਨੇ ਆਪਣੇ ਬੱਚਿਆਂ ਲਈ ਇੱਕ ਅਨਮੋਲ ਵਿਰਾਸਤ ਸੰਭਾਲ ਕੇ ਰੱਖੀ ਹੈ। ਇਹ ਵਿਰਾਸਤ ਤੁਹਾਡੇ ਲਈ ਸੁਰੱਖਿਅਤ ਹੈ, ਸ਼ੁੱਧ, ਨਿਰਦੋਸ਼ ਅਤੇ ਬਦਲਾਵ ਅਤੇ ਨਾਸ ਦੀ ਪਹੁੰਚ ਤੋਂ ਪਰੇ, ਅਤੇ ਪਰਮੇਸ਼ਵਰ ਆਪਣੀ ਮਹਾਨ ਸ਼ਕਤੀ ਨਾਲ ਤੁਹਾਡੀ ਰੱਖਿਆ ਕਰਦਾ ਰਹੇਗਾ ਜਦੋਂ ਤੱਕ ਤੁਸੀਂ ਇਸ ਉੱਧਾਰ ਨੂੰ, ਮੁਕਤੀ ਨੂੰ ਪ੍ਰਾਪਤ ਨਹੀਂ ਕਰ ਲੈਂਦੇ, ਕਿਉਂਕਿ ਤੁਸੀਂ ਉਸ ਤੇ ਵਿਸ਼ਵਾਸ ਕਰਦੇ ਹੋ। ਇਹ ਉੱਧਾਰ ਆਖਰੀ ਦਿਨ ਵਿੱਚ ਸਭ ਲਈ ਪ੍ਰਗਟ ਕੀਤਾ ਜਾਵੇਗਾ। ਹੁਣ ਇਸ ਨੂੰ ਮਨ ਦੀ ਸ਼ਾਂਤੀ ਨਾਲ ਜੋੜਦੇ ਹਾਂ। ਪਰਖਾਂ ਦੇ ਵਿਚਕਾਰ ਯਾਦ ਰੱਖੋ, ਪੌਲੁਸ ਆਪਣੀਆਂ ਅਨੇਕ ਮੁਸ਼ਕਲਾਂ ਨੂੰ ਪਲ ਭਰ ਦੀਆਂ ਅਤੇ ਹਲਕੀਆਂ ਇਸ ਲਈ ਕਹਿ ਪਾਇਆ ਕਿਉਂਕਿ ਉਹ ਜਾਣਦਾ ਸੀ ਕਿ ਇਹ ਮੁਸ਼ਕਲਾਂ ਸਾਡੇ ਲਈ ਇੱਕ ਬਹੁਤ ਮਹਾਨ ਮਹਿਮਾ ਪੈਦਾ ਕਰਦੀਆਂ ਹਨ ਜੋ ਸਦਾ ਲਈ ਰਹੇਗੀ, ਜਿਸ ਤਰ੍ਹਾਂ ਅਸੀਂ ਦੂਸਰਾ ਕੁਰਿੰਥੀਓ ਅਧਿਆਇ 4 ਆਇਤ 17 ਵਿੱਚ ਪੜ੍ਹਦੇ ਹਾਂ।
ਪੌਲੁਸ ਕਿਸ ਮਹਿਮਾ ਦੀ ਗੱਲ ਕਰ ਰਿਹਾ ਸੀ? ਉਹ ਪਰਮੇਸ਼ਵਰ ਦੀ ਉਸ ਮਹਾਨ ਯੋਜਨਾ ਦੀ ਪੂਰਨਤਾ ਦੀ ਗੱਲ ਕਰ ਰਿਹਾ ਸੀ ਜਿਸ ਵਿੱਚ ਉਸ ਦੇ ਪੁੱਤਰ ਅਤੇ ਪੁੱਤਰੀਆਂ ਪੂਰੀ ਤਰ੍ਹਾਂ ਮਹਿਮਤ ਹੋਣਗੇ ਅਤੇ ਸਦਾ ਸਰਵਦਾ ਆਪਣੇ ਪਿਤਾ ਪਰਮੇਸ਼ਵਰ ਦੇ ਨਾਲ ਨਿਵਾਸ ਕਰਨਗੇ। ਪੌਲੁਸ ਲਿਖਦਾ ਹੈ ਰੋਮੀਓ ਅਧਿਆਇ 5 ਆਇਤ 1 ਤੋਂ ਅਸੀਂ ਜਦੋਂ 2 ਵਿੱਚ ਪੜ੍ਹਦੇ ਹਾਂ, ਲਿਖਿਆ ਹੋਇਆ ਹੈ, ਇਸ ਲਈ ਕਿਉਂਕਿ ਅਸੀਂ ਵਿਸ਼ਵਾਸ ਦੇ ਰਾਹੀਂ ਪਰਮੇਸ਼ਵਰ ਦੀ ਨਜ਼ਰ ਵਿੱਚ ਧਰਮੀ ਠਹਿਰਾਏ ਗਏ ਹਾਂ, ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਰਾਹੀਂ ਸਾਨੂੰ ਪਰਮੇਸ਼ਵਰ ਨਾਲ ਸ਼ਾਂਤੀ ਪ੍ਰਾਪਤ ਹੈ ਅਤੇ ਵਿਸ਼ਵਾਸ ਦੇ ਕਾਰਨ ਮਸੀਹ ਸਾਨੂੰ ਉਸ ਮਹਾਨ ਕਿਰਪਾ ਦੇ ਸਥਾਨ ਵਿੱਚ ਲੈ ਆਇਆ ਹੈ ਜਿੱਥੇ ਅਸੀਂ ਹੁਣ ਖੜ੍ਹੇ ਹਾਂ ਅਤੇ ਅਸੀਂ ਪੂਰੇ ਵਿਸ਼ਵਾਸ ਅਤੇ ਖੁਸ਼ੀ ਨਾਲ ਪਰਮੇਸ਼ਵਰ ਦੀ ਮਹਿਮਾ ਵਿੱਚ ਸਾਂਝੀਦਾਰ ਹੋਣ ਦੀ ਉਡੀਕ ਕਰਦੇ ਹਾਂ। ਯੀਸ਼ੂ ਤੇ ਸਾਡੇ ਵਿਸ਼ਵਾਸ ਦੇ ਕਾਰਨ ਅਸੀਂ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਬਣ ਗਏ ਹਾਂ। ਇਹ ਇੱਕ ਸਨਮਾਨ ਅਤੇ ਮਹਾਨ ਗਰਿਮਾ ਦਾ ਸਥਾਨ ਹੈ। ਯਾਦ ਕਰੋ ਰੋਮੀਓ ਅਧਿਆਇ 8 ਆਇਤ 30 ਲਿਖਿਆ ਹੋਇਆ ਹੈ, ਤੇ ਜਿਨ੍ਹਾਂ ਨੂੰ ਉਸਨੇ ਧਰਮੀ ਠਹਿਰਾਇਆ ਉਹਨਾਂ ਨੂੰ ਉਸਨੇ ਮਹਿਮਾ ਵੀ ਦਿੱਤੀ, ਅਰਥਾਤ ਉਹਨਾਂ ਨੂੰ ਸਵਰਗੀ ਗਰਿਮਾ ਅਤੇ ਸਵਰਗ ਅਵਸਥਾ ਵਿੱਚ ਉੱਪਰ ਚੁੱਕ ਲਿਆ। ਅਤੇ ਹੁਣ ਅਸੀਂ ਉਸ ਪ੍ਰਕਿਰਿਆ ਵਿੱਚ ਹਾਂ ਜਿਸ ਵਿੱਚ ਸਾਡਾ ਚਰਿੱਤਰ ਯੀਸ਼ੂ ਦੇ ਸਮਾਨ ਬਣਾਇਆ ਜਾ ਰਿਹਾ ਹੈ ਅਤੇ ਇਹ ਭਰੋਸਾ ਦਿੱਤਾ ਗਿਆ ਹੈ ਕਿ ਜਿਵੇਂ-ਜਿਵੇਂ ਅਸੀਂ ਆਗਿਆਕਾਰੀ ਹੋ ਕੇ ਉਸ ਨਾਲ ਸਹਿਯੋਗ ਕਰਦੇ ਹਾਂ, ਤਿਵੇਂ-ਤਿਵੇਂ ਅੰਤ ਵਿੱਚ ਅਸੀਂ ਪੂਰੀ ਤਰ੍ਹਾਂ ਮਹਿਮਤ ਹੋਵਾਂਗੇ, ਪੂਰੀ ਤਰ੍ਹਾਂ ਮਸੀਹ ਸਦਰਸ਼ ਬਣਾਏ ਜਾਵਾਂਗੇ। ਕੁਲੁੱਸੀਆਂ ਅਧਿਆਇ 1 ਆਇਤ 17 ਵਿੱਚ ਲਿਖਿਆ ਹੈ, ਇਹ ਹੈ ਉਹ ਭੇਤ, ਮਸੀਹ ਤੁਹਾਡੇ ਅੰਦਰ ਵਸਦਾ ਹੈ ਅਤੇ ਇਹ ਤੁਹਾਡਾ ਭਰੋਸਾ ਹੈ ਕਿ ਤੁਸੀਂ ਉਸ ਦੀ ਮਹਿਮਾ ਵਿੱਚ ਸਾਂਝੀਦਾਰ ਹੋਵੋਗੇ, ਅਰਥਾਤ ਤੁਹਾਡੇ ਮਹਿਮਤ ਹੋਣ ਦੀ ਆਸ। ਪੌਲੁਸ ਅੱਗੇ ਲਿਖਦਾ ਹੈ, ਰੋਮੀਓ ਅਧਿਆਇ 5 ਆਇਤ 3 ਤੋਂ ਲੈ ਕੇ 4 ਵਿੱਚ ਅਸੀਂ ਪੜ੍ਹਦੇ ਹਾਂ, ਲਿਖਿਆ ਹੋਇਆ ਹੈ, ਅਸੀਂ ਮੁਸ਼ਕਲਾਂ ਅਤੇ ਪਰਖਾਂ ਵਿੱਚ ਪੈਣ ਵੇਲੇ ਵੀ ਖੁਸ਼ੀ ਮਨਾ ਸਕਦੇ ਹਾਂ, ਕਿਉਂਕਿ ਅਸੀਂ ਜਾਣਦੇ ਹਾਂ ਕਿ ਇਹ ਗੱਲਾਂ ਸਾਡੇ ਲਈ ਭਲਾਈ ਦਾ ਕਾਰਨ ਬਣਦੀਆਂ ਹਨ। ਇਹ ਸਾਨੂੰ ਧੀਰਜ ਸਿਖਾਉਣ ਵਿੱਚ ਮਦਦ ਕਰਦੀਆਂ ਹਨ ਅਤੇ ਧੀਰਜ ਸਾਡੇ ਵਿੱਚ ਚਰਿੱਤਰ ਦੀ ਦ੍ਰਿੜਤਾ ਪੈਦਾ ਕਰਦਾ ਹੈ ਅਤੇ ਐਸਾ ਚਰਿੱਤਰ ਸਾਡੇ ਉੱਧਾਰ ਦੀ ਆਸ ਨੂੰ ਹੋਰ ਮਜ਼ਬੂਤ ਕਰਦਾ ਹੈ। ਅਸੀਂ ਇੱਕ ਗਿਰੀ ਹੋਈ, ਟੁੱਟੀ ਹੋਈ ਦੁਨੀਆ ਵਿੱਚ ਰਹਿੰਦੇ ਹਾਂ। ਇਸ ਪਾਪ ਨਾਲ ਸ਼ਰਾਪਿਤ ਧਰਤੀ ਤੇ ਸਮੱਸਿਆ ਰਹਿਤ ਜੀਵਨ ਜਿਹੀ ਕੋਈ ਚੀਜ਼ ਨਹੀਂ ਹੈ। ਸਮੱਸਿਆ ਸਾਡੇ ਵਿਸ਼ਵਾਸ ਦੀ ਪਰਖ ਲੈਂਦੀਆਂ ਹਨ। ਉਹ ਸਾਡੇ ਅੰਦਰ ਸਵਾਲ ਉਠਾਉਂਦੀਆਂ ਹਨ, ਸ਼ੱਕ ਪੈਦਾ ਕਰਦੀਆਂ ਹਨ ਅਤੇ ਜੀਵਨ ਦੀਆਂ ਕਠਿਨਾਈਆਂ ਦੇ ਵਿਚਕਾਰ ਅਸੀਂ ਸ਼ੈਤਾਨ ਦੇ ਝੂਠਾਂ ਲਈ ਹੋਰ ਸੰਵੇਦਨਸ਼ੀਲ ਹੋ ਜਾਂਦੇ ਹਾਂ। ਪਰਮੇਸ਼ਰ ਤੈਨੂੰ ਪਿਆਰ ਨਹੀਂ ਕਰਦਾ, ਪਰਮੇਸ਼ਰ ਤੇਰੇ ਨਾਲ ਅਨਿਆਏ ਕਰ ਰਿਹਾ ਹੈ, ਇਤਿਆਦਿ। ਮਰਕੁਸ ਅਧਿਆਇ 4 ਆਇਤ 15 ਤੇ 17, ਪਹਿਲਾ ਥੱਸਲੁਨੀਕਿਓ ਅਧਿਆਇ 3 ਆਇਤ 5 ਵਿੱਚ ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ। ਪਰ ਜੀਵਨ ਦੀਆਂ ਕਠਿਨਾਈਆਂ ਸਾਨੂੰ ਇੱਕ ਮੌਕਾ ਵੀ ਦਿੰਦੀਆਂ ਹਨ ਆਪਣੀ ਸਹਿਣਸ਼ੀਲਤਾ, ਧੀਰਜ ਅਤੇ ਪ੍ਰਭੂ ਦੇ ਪ੍ਰਤੀ ਆਪਣੀ ਨਿਸ਼ਠਾ ਨੂੰ ਮਜ਼ਬੂਤ ਕਰਨ ਦਾ, ਭਾਵੇਂ ਹਾਲਾਤ ਕਿਹੋ ਜਿਹੇ ਵੀ ਹੋਣ। ਪ੍ਰੇਰਿਤ ਯਾਕੂਬ ਲਿਖਦਾ ਹੈ, ਪਹਿਲਾ ਯਾਕੂਬ ਆਇਤ 2 ਵਿੱਚ, ਜਦੋਂ ਤੁਸੀਂ ਬਹੁਤ ਸਾਰੇ ਪ੍ਰਕਾਰ ਦੀਆਂ ਪਰਖਾਂ ਵਿੱਚ ਪਵੋ ਤਾਂ ਇਸ ਨੂੰ ਪੂਰੀ ਖੁਸ਼ੀ ਦੀ ਗੱਲ ਸਮਝੋ। ਯਾਕੂਬ ਅਧਿਆਇ 1 ਆਇਤ 3 ਅਤੇ 4 ਵਿੱਚ ਅਸੀਂ ਪੜ੍ਹਦੇ ਹਾਂ, ਇਹ ਨਿਸ਼ਚਿਤ ਜਾਣ ਲਵੋ ਕਿ ਤੁਹਾਡੇ ਵਿਸ਼ਵਾਸ ਦੀ ਪਰਖ ਧੀਰਜ, ਸਥਿਰਤਾ ਅਤੇ ਸਹਿਣਸ਼ੀਲਤਾ ਪੈਦਾ ਕਰਦੀ ਹੈ। ਪਰ ਧੀਰਜ ਨੂੰ ਆਪਣਾ ਪੂਰਾ ਕੰਮ ਕਰਨ ਦਿਓ, ਤਾਂ ਜੋ ਤੁਸੀਂ ਅਜਿਹੇ ਲੋਕ ਬਣ ਜਾਓ ਜੋ ਪੂਰੀ ਤਰ੍ਹਾਂ ਵਿਕਸਿਤ ਹੋਏ ਹੋਣ, ਜਿਨ੍ਹਾਂ ਵਿੱਚ ਕੋਈ ਘਾਟ ਨਾ ਹੋਵੇ। ਪਰਮੇਸ਼ਵਰ ਦਾ ਅੰਤਿਮ ਉਦੇਸ਼ ਸਾਡੇ ਲਈ ਹੈ ਮਹਿਮਤ ਹੋਣਾ, ਅਰਥਾਤ ਸਾਡੇ ਅਸਤਿਤਵ ਦੇ ਹਰ ਭਾਗ ਵਿੱਚ ਪੂਰੀ ਤਰ੍ਹਾਂ ਮਸੀਹ ਸਦਰਸ਼ ਬਣਨਾ, ਅਨੰਤ ਜੀਵਨ ਦੀ ਪੂਰਨਤਾ ਨਾਲ ਭਰ ਜਾਣਾ। ਮੌਤ ਜੀਵਨ ਦੁਆਰਾ ਨਿਗਲ ਲਈ ਜਾਵੇਗੀ, ਜਿਵੇਂ ਅਸੀਂ ਦੂਸਰਾ ਕੁਰਿੰਥੀਓ ਅਧਿਆਇ 5 ਆਇਤ 4 ਵਿੱਚ ਪੜ੍ਹਦੇ ਹਾਂ। ਇਹ ਇੱਕ ਪ੍ਰਕਿਰਿਆ ਹੈ ਜੋ ਸਾਡੇ ਸਾਰੇ ਜੀਵਨ ਕਾਲ ਤੱਕ ਚੱਲਦੀ ਰਹਿੰਦੀ ਹੈ ਅਤੇ ਇਸ ਦੀ ਪੂਰਨਤਾ ਯੀਸ਼ੂ ਦੀ ਦੂਜੀ ਆਮਦ ਦੇ ਸਮੇਂ ਹੋਵੇਗੀ, ਜਦੋਂ ਯੀਸ਼ੂ ਦੁਬਾਰਾ ਇਸ ਧਰਤੀ ਉੱਤੇ ਆਉਣਗੇ। ਇਸ ਮਹਿਮਾ ਨੂੰ ਅਨੁਭਵ ਕਰਨ ਲਈ, ਇਸ ਪ੍ਰਕਿਰਿਆ ਦੀ ਸਮਾਪਤੀ ਤੱਕ ਪਹੁੰਚਣ ਲਈ ਸਾਨੂੰ ਪ੍ਰਭੂ ਦੇ ਪ੍ਰਤੀ ਨਿਸ਼ਠਾਵਾਨ ਰਹਿਣਾ ਜ਼ਰੂਰੀ ਹੈ। ਪੌਲੁਸ ਲਿਖਦਾ ਹੈ ਕਿ ਜਦੋਂ ਅਸੀਂ ਇੱਕ ਮੁਸ਼ਕਲ ਨੂੰ ਪਾਰ ਕਰ ਲੈਂਦੇ ਹਾਂ ਤਾਂ ਇਹ ਸਾਡੇ ਲਈ ਇਸ ਭਰੋਸੇ ਨੂੰ ਮਜ਼ਬੂਤ ਕਰਦਾ ਹੈ ਕਿ ਪਰਮੇਸ਼ਵਰ ਸਾਨੂੰ ਆਉਣ ਵਾਲੀ ਹਰ ਪਰਿਸਥਿਤੀ ਤੋਂ ਕੱਢ ਸਕਦਾ ਹੈ ਅਤੇ ਕੱਢੇਗਾ। ਇਹ ਸਾਡੇ ਉੱਧਾਰ ਦੀ ਆਸ, ਸਾਡੀ ਉਡੀਕ ਦੀ ਮਹਿਮਾ ਨੂੰ ਹੋਰ ਦ੍ਰਿੜ ਕਰਦਾ ਹੈ। ਪੌਲੁਸ ਅਤੇ ਯਾਕੂਬ ਦੋਨੋਂ ਕਹਿੰਦੇ ਹਨ ਕਿ ਜੀਵਨ ਦੀਆਂ ਪਰਖਾਂ ਵਿੱਚ ਵੀ ਅਸੀਂ ਖੁਸ਼ੀ ਮਨਾ ਸਕਦੇ ਹਾਂ। ਰੋਮੀਓ ਅਧਿਆਇ 5 ਵਿੱਚ ਖੁਸ਼ੀ ਲਈ ਪੌਲੁਸ ਨੇ ਜੋ ਯੂਨਾਨੀ ਸ਼ਬਦ ਵਰਤਿਆ, ਉਸ ਦਾ ਮਤਲਬ ਹੈ ਗਰਵ ਕਰਨਾ, ਸਤਿਕਾਰ ਕਰਨਾ, ਅਰਥਾਤ ਮੁਸੀਬਤਾਂ ਦੇ ਸਾਹਮਣੇ ਵੀ ਅਸੀਂ ਪਰਮੇਸ਼ਵਰ ਦੀ ਸਤੁਤੀ ਕਰ ਸਕਦੇ ਹਾਂ, ਉਸ ਦੀ ਵਿਸ਼ੇਸ਼ ਯੋਗਤਾ ਦੀ ਘੋਸ਼ਣਾ ਕਰ ਸਕਦੇ ਹਾਂ। ਯਾਕੂਬ ਦਾ ਖੁਸ਼ੀ ਸ਼ਬਦ ਭਾਵਨਾ ਨਹੀਂ ਪਰ ਚੋਣ ਨੂੰ ਦਰਸਾਉਂਦਾ ਹੈ। ਮਤਲਬ ਖੁਸ਼ ਮਹਿਸੂਸ ਕਰਨ ਦੀ ਬਜਾਏ ਖੁਸ਼ ਰਹਿਣ ਦਾ ਫੈਸਲਾ ਕਰਨਾ, ਆਪਣੇ ਆਪ ਨੂੰ ਉਤਸ਼ਾਹਿਤ ਕਰਨਾ ਉਸ ਆਸ ਨਾਲ ਜੋ ਸਾਨੂੰ ਅੱਗੇ ਮਿਲਣ ਵਾਲੀ ਹੈ। ਇਸੇ ਸ਼ਬਦ ਦਾ ਪ੍ਰਯੋਗ ਪੌਲੁਸ ਤਦ ਕਰਦਾ ਹੈ ਜਦੋਂ ਉਹ ਲਿਖਦਾ ਹੈ, ਅਸੀਂ ਦੁਖੀ ਹੁੰਦੇ ਹੋਏ ਵੀ ਤਦ ਵੀ ਖੁਸ਼ ਰਹਿੰਦੇ ਹਾਂ। ਦੂਸਰਾ ਕੁਰਿੰਥੀਓ ਅਧਿਆਇ 6 ਆਇਤ 10 ਵਿੱਚ ਅਸੀਂ ਪੜ੍ਹ ਸਕਦੇ ਹਾਂ। ਪੌਲੁਸ ਅਤੇ ਹੋਰ ਪ੍ਰੇਰਿਤ ਜਾਣਦੇ ਸਨ ਕਿ ਪਰਮੇਸ਼ਵਰ ਜੀਵਨ ਦੀਆਂ ਮੁਸ਼ਕਲਾਂ ਨੂੰ ਆਪਣੇ ਉਦੇਸ਼ ਯੋਜਨਾ ਦੀ ਪੂਰਨਤਾ ਲਈ ਵਰਤ ਸਕਦਾ ਹੈ, ਅਜਿਹੇ ਪਰਿਵਾਰ ਨੂੰ ਤਿਆਰ ਕਰਨ ਲਈ ਜੋ ਪੁੱਤਰਾਂ ਅਤੇ ਧੀਆਂ ਤੋਂ ਬਣਿਆ ਹੋਵੇ, ਜੋ ਪੂਰੀ ਤਰ੍ਹਾਂ ਮਸੀਹ ਸਦਰਸ਼ ਹੋਣ। ਇਸ ਲਈ ਉਹ ਮੁਸ਼ਕਲਾਂ ਦੇ ਸਾਹਮਣੇ ਵੀ ਖੁਸ਼ ਰਹਿੰਦੇ ਸਨ। ਉਹ ਜਾਣਦੇ ਸਨ ਕਿ ਜੇ ਅਸੀਂ ਪਰਮੇਸ਼ਵਰ ਦੇ ਪ੍ਰਤੀ ਵਿਸ਼ਵਾਸਯੋਗ ਰਹੀਏ ਤਾਂ ਅਸੀਂ ਪਰਮੇਸ਼ਵਰ ਦੀ ਮਹਿਮਾ ਦਾ ਅਨੁਭਵ ਨਿਸ਼ਚਿਤ ਤੌਰ ਤੇ ਕਰਾਂਗੇ।
ਇਸ ਦਾ ਮਤਲਬ ਹੈ ਮਹਿਮਤ ਹੋਣ ਦੀ ਪ੍ਰਕਿਰਿਆ ਪੂਰੀ ਹੋਵੇਗੀ। ਅਸੀਂ ਪੂਰੀ ਤਰ੍ਹਾਂ ਮਸੀਹ ਦੀ ਛਵੀ ਦੇ ਅਨੁਰੂਪ ਬਣ ਜਾਵਾਂਗੇ। ਜਿਸ ਤਰ੍ਹਾਂ ਅਸੀਂ ਪਹਿਲਾ ਯੂਹੰਨਾ ਅਧਿਆਇ 3 ਆਇਤ 2 ਵਿੱਚ ਪੜ੍ਹਦੇ ਹਾਂ, ਪਿਆਰੇ ਭਰਾਵੋ, ਹੁਣ ਅਸੀਂ ਪਰਮੇਸ਼ਵਰ ਦੇ ਬੱਚੇ ਹਾਂ ਅਤੇ ਇਹ ਅਜੇ ਪ੍ਰਗਟ ਨਹੀਂ ਹੋਇਆ ਕਿ ਅਸੀਂ ਕੀ ਹੋਵਾਂਗੇ, ਪਰ ਅਸੀਂ ਇੰਨਾ ਜਾਣਦੇ ਹਾਂ ਕਿ ਜਦੋਂ ਉਹ ਪ੍ਰਗਟ ਹੋਵੇਗਾ ਤਾਂ ਅਸੀਂ ਉਸ ਦੇ ਸਮਾਨ ਹੋਵਾਂਗੇ, ਕਿਉਂਕਿ ਅਸੀਂ ਉਸ ਨੂੰ ਐਸਾ ਹੀ ਵੇਖਾਂਗੇ ਜਿਸ ਤਰ੍ਹਾਂ ਉਹ ਵਾਸਤਵ ਵਿੱਚ ਹੈ। ਜਦੋਂ ਅਸੀਂ ਮਰਾਂਗੇ ਤੇ ਅਸੀਂ ਇੱਕ ਮਹਿਮਾਵਾਨ ਸਥਾਨ ਵਿੱਚ ਪ੍ਰਵੇਸ਼ ਕਰਾਂਗੇ, ਅਰਥਾਤ ਵਰਤਮਾਨ ਸਵਰਗ ਵਿੱਚ, ਅਤੇ ਫਿਰ ਯੀਸ਼ੂ ਦੇ ਨਾਲ ਧਰਤੀ ਤੇ ਮੁੜ ਆਵਾਂਗੇ ਜਦੋਂ ਧਰਤੀ ਨਵੀਂ ਬਣਾਈ ਜਾਵੇਗੀ ਅਤੇ ਪੁਨਰ ਸਥਾਪਿਤ ਕੀਤੀ ਜਾਵੇਗੀ। ਭਜਨਕਾਰ ਲਿਖਦਾ ਹੈ ਭਜਨ 73 ਵਿੱਚ, ਜਿਸ ਨੂੰ ਅਸੀਂ 23 ਆਇਤ ਤੋਂ 26 ਵਿੱਚ ਪੜ੍ਹਦੇ ਹਾਂ, ਮੈਂ ਨਿਰੰਤਰ ਤੇਰੇ ਨਾਲ ਰਹਿੰਦਾ ਹਾਂ, ਤੂੰ ਮੇਰਾ ਸੱਜਾ ਹੱਥ ਫੜਿਆ ਰਹਿੰਦਾ ਹੈ, ਤੂੰ ਆਪਣੀ ਸਲਾਹ ਨਾਲ ਮੇਰੀ ਅਗਵਾਈ ਕਰਦਾ ਹੈ ਅਤੇ ਫਿਰ ਤੂੰ ਮੈਨੂੰ ਮਹਿਮਾ ਵਿੱਚ ਲੈ ਆਵੇਂਗਾ। ਅਸਮਾਨ ਵਿੱਚ ਮੇਰੇ ਲਈ ਤੇਰੇ ਸਿਵਾਏ ਕੌਣ ਹੈ ਅਤੇ ਧਰਤੀ ਤੇ ਵੀ। ਮੈਨੂੰ ਤੇਰੇ ਸਿਵਾਏ ਹੋਰ ਕੁਝ ਨਹੀਂ ਚਾਹੀਦਾ। ਮੇਰਾ ਸਰੀਰ ਅਤੇ ਮੇਰਾ ਮਨ ਕਮਜ਼ੋਰ ਹੋ ਸਕਦੇ ਹਨ, ਪਰ ਪਰਮੇਸ਼ਵਰ ਮੇਰੇ ਮਨ ਦੀ ਸ਼ਕਤੀ ਹੈ ਅਤੇ ਮੇਰਾ ਭਾਗ ਸਦਾ ਸਰਵਦਾ ਤੱਕ ਹੈ। ਅਸੀਂ ਮਹਿਮਾ ਲਈ ਬੁਲਾਏ ਗਏ ਹਾਂ। ਪਰਮੇਸ਼ਵਰ ਦਾ ਉਦੇਸ਼, ਉਸ ਦੀ ਯੋਜਨਾ ਪੂਰੀ ਹੋਵੇਗੀ। ਇਸ ਵਿਚਕਾਰ ਅਸੀਂ ਇਸ ਭਰੋਸੇ ਨਾਲ ਜੀ ਸਕਦੇ ਹਾਂ ਕਿ ਪਰਮੇਸ਼ਵਰ ਹਰ ਪਰਿਸਥਿਤੀ ਵਿੱਚ ਕੰਮ ਕਰ ਰਿਹਾ ਹੈ, ਤਾਂ ਜੋ ਹਰ ਗੱਲ ਉਸ ਦੀ ਅੰਤਿਮ ਯੋਜਨਾ ਆਪਣੇ ਪਰਿਵਾਰ ਦੀ ਪੂਰਨਤਾ ਲਈ ਸਹਾਇਕ ਬਣੇ। ਉਹ ਬੁਰਾਈ ਤੋਂ ਵੀ ਭਲਾਈ ਕੱਢ ਲੈਂਦਾ ਹੈ ਅਤੇ ਉਹ ਸਾਨੂੰ ਸਦਾ ਤੱਕ ਸੰਭਾਲੇ ਰੱਖੇਗਾ ਜਦ ਤੱਕ ਉਹ ਸਾਨੂੰ ਇਸ ਤੋਂ ਬਾਹਰ ਨਾ ਕੱਢ ਲਵੇ। ਇਹੀ ਸਾਡੀ ਆਸ ਹੈ ਅਤੇ ਜੋ ਅੱਗੇ ਆਉਣ ਵਾਲਾ ਹੈ ਉਸ ਤੇ ਧਿਆਨ ਕੇਂਦਰਿਤ ਕਰਨ ਨਾਲ ਸਾਨੂੰ ਹੁਣ ਹੀ ਮਨ ਦੀ ਸ਼ਾਂਤੀ ਮਿਲਦੀ ਹੈ। ਅਗਲੇ ਹਫ਼ਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।